ਤਫਤੀਸ਼ ਨੂੰ ਜੁਆਇਨ ਕਰੇ, ਜਦੋਂ ਉਹ ਨਿਰਦੋਸ਼ ਸਾਬਤ ਹੁੰਦਾ ਤਾਂ ਫਿਰ ਉਹ ਆਪਣਾ ਅਹੁਦੇ ਤੇ ਬੈਠੇ। ਹੁਣ ਇਹ ਆਪ ਜਦੋਂ ਇਹਨਾਂ ਦੀ ਵਾਰੀ ਆਈ ਆ, ਆਪ ਇਸ ਗੱਲ ਤੋਂ ਘੁਟਾਲੇ ਨਿਕਲ ਰਹੇ ਨੇ। ਇਹ ਸਾਰੇ ਦੇਖੋ ਕਿੰਨੇ ਇਹਨਾਂ ਦੇ ਵੱਡੇ ਵੱਡੇ ਲੀਡਰ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਇਸ ਘੁਟਾਲੇ 'ਚ ਬੈਠੇ ਆ। ਇਹ ਦੇਖੋ, ਈਡੀ ਨੇ ਊਂ ਨਹੀਂ ਫੜ ਲਿਆ, ਕੋਈ ਸਬੂਤ ਨੇ ਹਾਈ
ਹਲਕਾ ਸ਼ੁਤਰਾਣਾ ਤੋਂ ਭਾਜਪਾ ਦੇ ਹਲਕਾ ਇੰਚਾਰਜ ਨਰਾਇਣ ਸਿੰਘ ਨਿਰਸੋਤ ਨੇ ਕਾਨਫਰੰਸ ਕਰਦਿਆਂ ਕਿਹਾ ਹੈ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਹਾਈ ਕੋਰਟ ਨੇ ਵੀ ਦੋਸ਼ੀ ਕਰਾਰ ਠਹਿਰਾ ਦਿੱਤਾ ਹੈ। ਹੁਣ ਉਹਨਾਂ ਨੂੰ ਆਪਣੇ ਦਿੱਲੀ ਦੇ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਸਰ, ਬੀਤੇ ਦਿਨੀ ਹਾਈ ਕੋਰਟ ਵੱਲੋਂ ਆਮ ਆਦਮੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਹਾਈ ਕੋਰਟ ਨੇ ਦੋਸ਼ੀ ਠਹਿਰਾਇਆ ਵੀ ਉਹਨਾਂ ਦੀ ਗ੍ਰਿਫਤਾਰੀ ਸਹੀ ਹੋਈ ਹੈ, ਉਹਨੂੰ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਰਾਇਣ ਸਿੰਘ ਨਰਸ਼ੌਤ, ਹਲਕਾ ਸ਼ੁਤਰਾਣਾ ਦਾ ਹਲਕਾ ਇੰਚਾਰਜ ਹਾਂ। ਮੇਰੇ ਨਾਲ ਸਰਦਾਰ ਬਗੀਚਾ ਸਿੰਘ ਨੇ, ਸਾਡੇ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ, ਰੂੜ ਸਿੰਘ ਮੇਰੇ ਬਲਾਕ ਦੇ ਪ੍ਰਧਾਨ ਨੇ ਤੇ ਇਧਰ ਕਰਨ ਸਿੰਘ ਵੜੈਚ ਜੀ, ਇਹ ਵੀ ਸਾਡੇ ਕਿਸਾਨ ਵਿੰਗ ਦੇ ਪ੍ਰਧਾਨ ਨੇ। ਜਿਹੜਾ ਹਾਈ ਕੋਰਟ ਦਾ ਫੈਸਲਾ ਆਇਆ, ਮਾਨਯ ਹਾਈ ਕੋਰਟ ਦਾ ਬਿਲਕੁਲ ਜਾਇਜ਼ ਸਹੀ ਫੈਸਲਾ ਦਿੱਤਾ। ਉਹ ਇਸ ਗੱਲ ਦੀ ਤਾਇਦ ਕਰਦਾ ਵੀ ਕਿ ਜਿਹੜੀ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੋਈ ਹੈ, ਉਹ ਬਿਲਕੁਲ ਜਾਇਜ਼ ਹੋਈ ਹੈ। ਔਰ ਹਾਈ ਕੋਰਟ ਨੇ ਕਿਹਾ ਕਿ ਇਹ ਇਹਨਾਂ ਦੇ ਜਿਹੜੇ ਸਬੂਤ ਨੇ, ਇਹ ਮਿਲਦੇ ਨੇ, ਕੇਜਰੀਵਾਲ ਦੀ ਜਿਹੜੀ ਗ੍ਰਿਫਤਾਰੀ ਹੈ ਇਹ ਜਾਇਜ਼ ਹੈ ਤੇ ਕੇਜਰੀਵਾਲ ਨੂੰ ਹੁਣ ਅਸਤੀਫਾ ਦੇ ਦੇਣਾ ਚਾਹੀਦਾ ਆਪਣੇ ਪਦ ਤੇ ਬੈਠਣ ਦੇ। ਉਹਨੂੰ ਮੁੱਖ ਮੰਤਰੀ ਪਦ ਤੇ ਰਹਿਣ ਦਾ ਕੋਈ ਹੱਕ ਨਹੀਂ। ਨਾ ਕੋਈ ਵੀ ਮੁੱਖ ਮੰਤਰੀ, ਕੋਈ ਵੀ, ਇਹ ਤਾਂ ਆਪ ਕਹਿੰਦੇ ਹੁੰਦੇ ਸੀ ਆਮ ਪਾਰਟੀ ਵਾਲੇ ਵੀ ਜੇ ਕਿਸੇ ਤੇ ਕੋਈ ਜੁਰਮ ਲੱਗਦਾ, ਉਹ ਉਸ ਨੂੰ ਸਾਬਤ ਕਰੇ, ਉਹ ਉਸ ਦੀ ਤਫਤੀਸ਼ ਨੂੰ ਜੁਆਇਨ ਕਰੇ, ਜਦੋਂ ਉਹ ਨਿਰਦੋਸ਼ ਸਾਬਤ ਹੁੰਦਾ ਤਾਂ ਫਿਰ ਉਹ ਆਪਣਾ ਅਹੁਦੇ ਤੇ ਬੈਠੇ। ਹੁਣ ਇਹ ਆਪ ਜਦੋਂ ਇਹਨਾਂ ਦੀ ਵਾਰੀ ਆਈ ਆ, ਆਪ ਇਸ ਗੱਲ ਤੋਂ ਕਿਉਂ ਭੱਜਦੇ ਆ? ਇਹ ਤਾਂ ਬਿਲਕੁਲ ਗਲਤ ਗੱਲ ਹੈ। ਜਦੋਂ ਉਹਨਾਂ ਤੇ ਚਾਰਜ ਲੱਗ ਗਏ ਹੈ, ਹਾਈ ਕੋਰਟ ਨੇ ਵੀ ਮੰਨ ਲਿਆ, ਤੇ ਹੁਣ ਉਹਨਾਂ ਨੂੰ ਆਪਣਾ ਅਸਤੀਫਾ ਦੇਣਾ ਚਾਹੀਦਾ। ਕਿਸੇ ਨੂੰ ਹੋਰ ਬਣਾ ਦੇਣ। ਅਸੀਂ ਕਿਹੜਾ ਕਹਿੰਦੇ ਆ ਵੀ ਕਿਸੇ ਹੋਰ ਪਾਰਟੀ ਦਾ ਬਣਾਉਣ, ਅਸੀਂ ਕਹਿੰਦੇ ਆ ਆਮ ਪਾਰਟੀ ਦਾ ਕੋਈ ਵੀ ਐਮਐਲਏ ਉਹਨੂੰ ਮੁੱਖ ਮੰਤਰੀ ਬਣਾ ਦੇਣ। ਅਸੀਂ ਤਾਂ ਸਿਰਫ ਭਾਜਪਾ ਇੱਕੋ ਹੀ ਗੱਲ ਕਹਿੰਦੀ ਹੈ ਵੀ ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕੇਜਰੀਵਾਲ ਸਾਹਿਬ, ਜਿਹੜੀਆਂ ਗੱਲਾਂ ਤੁਸੀਂ ਕਰਦੇ ਸੀ ਨਾ ਕੱਲ, ਅੱਜ ਉਹਨਾਂ ਤੇ ਖਰੇ ਉਤਰੋ। ਅੱਜ ਆਪਣੀ ਕੁਰਸੀ ਤਿਆਗ ਕੇ ਆਪਣੇ ਸਾਹਮਣਾ ਕਰੋ ਕੋਰਟ ਦਾ, ਔਰ ਜੇ ਤੁਹਾਡੇ ਹੱਕ 'ਚ ਫੈਸਲਾ ਆਇਆ, ਤੁਸੀਂ ਫਿਰ ਮੁੱਖ ਮੰਤਰੀ ਬਣ ਜਾਓ, ਨਹੀਂ ਆਪਣਾ ਕੋਈ ਵੀ ਐਮਐਲਏ ਇੱਕ ਮੁੱਖ ਮੰਤਰੀ ਬਣਾਓ ਤੇ ਆਪਣੀ ਕੁਰਸੀ ਨੂੰ ਛੱਡੋ।
ਪਾਲਿਸੀ ਉਹਨੂੰ ਕਿਵੇਂ ਦੇਖਦੇ ਆ?
ਬਿਲਕੁਲ ਜੀ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਵੱਡੇ ਵੱਡੇ ਘੁਟਾਲੇ ਨਿਕਲ ਰਹੇ ਨੇ, ਇਹ ਸਾਰੇ ਦੇਖੋ ਕਿੰਨੇ ਇਹਨਾਂ ਦੇ ਵੱਡੇ ਵੱਡੇ ਲੀਡਰ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਇਸ ਘੁਟਾਲੇ 'ਚ ਬੈਠੇ ਆ। ਇਹ ਦੇਖੋ, ਈਡੀ ਨੇ ਊਂ ਨਹੀਂ ਫੜ ਲਿਆ, ਕੋਈ ਸਬੂਤ ਨੇ। ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਨੇ ਵਿੱਚ ਇਹਨਾਂ ਨੇ ਵੇਲਾਂ ਲਾਈਆਂ ਨੇ। ਜੇ ਉਹ ਰਿਜੈਕਟ ਹੋਈਆਂ ਨੇ ਤੇ ਕਿਸੇ ਸਬੂਤ ਦੇ ਆਧਾਰ ਤੇ ਹੋਈਆਂ ਨੇ। ਪੰਜਾਬ ਦੇ ਵਿੱਚ ਵੀ ਉਹੀ ਪਾਲਿਸੀ ਜਿਹੜੀ ਦਿੱਲੀ ਸੀ, ਉਹੀ ਪੰਜਾਬ 'ਚ ਇਹਨਾਂ ਨੇ ਲਾਗੂ ਕੀਤੀ ਹੈ। ਜਿਸ ਦਿਨ ਇਹ ਈਡੀ ਨੇ ਪੰਜਾਬ ਦੀ ਤਫਤੀਸ਼ ਸ਼ੁਰੂ ਕੀਤੀ, ਪੰਜਾਬ ਦੇ ਵਿੱਚ ਵੀ ਬਹੁਤ ਕੁਝ ਨਿਕਲਣਾ।
ਇਹ ਤਾਂ ਕੇਜਰੀਵਾਲ ਦੀ ਸਰਕਾਰ ਪੰਜਾਬ ਨੂੰ ਲੁੱਟ ਕੇ ਖਾ ਗਈ ਹੈ। ਭਗਵੰਤ ਮਾਨ ਸਾਹਿਬ ਜਿਹੜਾ ਸਾਰਾ ਪੰਜਾਬ ਦਾ ਪੈਸਾ ਸੀ, ਸਾਰਾ ਹੀ ਇਹਨੇ ਕੇਜਰੀਵਾਲ ਨੂੰ ਦੇਤਾ, ਬਾਹਰ ਦੇ ਇਲੈਕਸ਼ਨਾਂ 'ਚ ਦੇਤਾ ਤੇ ਕਿਸੇ ਸਬੂਤ ਦੇ ਆਧਾਰ ਤੇ ਹੋਈਆਂ ਨੇ। ਪੰਜਾਬ ਦੇ ਵਿੱਚ ਵੀ ਉਹੀ ਪਾਲਿਸੀ ਜਿਹੜੀ ਦਿੱਲੀ ਸੀ, ਉਹੀ ਪੰਜਾਬ 'ਚ ਇਹਨਾਂ ਨੇ ਲਾਗੂ ਕੀਤੀ ਹੈ। ਜਿਸ ਦਿਨ ਇਹ ਈਡੀ ਨੇ ਪੰਜਾਬ ਦੀ ਤਫਤੀਸ਼ ਸ਼ੁਰੂ ਕੀਤੀ, ਪੰਜਾਬ ਦੇ ਵਿੱਚ ਵੀ ਬਹੁਤ ਕੁਝ ਨਿਕਲਣਾ। ਇਹ ਤਾਂ ਕੇਜਰੀਵਾਲ ਦੀ ਸਰਕਾਰ ਪੰਜਾਬ ਨੂੰ ਲੁੱਟ ਕੇ ਖਾ ਗਈ ਹੈ। ਭਗਵੰਤ ਮਾਨ ਸਾਹਿਬ ਜਿਹੜਾ ਸਾਰਾ ਪੰਜਾਬ ਦਾ ਪੈਸਾ ਸੀ, ਸਾਰਾ ਹੀ ਇਹਨੇ ਕੇਜਰੀਵਾਲ ਨੂੰ ਦੇਤਾ, ਬਾਹਰ ਦੇ ਇਲੈਕਸ਼ਨਾਂ 'ਚ ਦੇਤਾ। ਔਰ ਇਲੈਕਸ਼ਨਾਂ ਦੇ ਵਿੱਚ ਆਮ ਪਾਰਟੀ ਦੀ ਜਿਹੜੀ ਹਾਲਤ ਹੋਈ ਹੈ, ਨੋਟਾ ਤੋਂ ਵੀ ਹੇਠਾਂ ਇਹਨਾਂ ਨੂੰ ਵੋਟਾਂ ਪਈਆਂ ਨੇ। ਇਹ ਦੱਸਦੀ ਹੈ ਕਿ ਇਹ ਜਿਹੜੀ ਜਿੰਨਾ ਵੀ ਇਹ ਗੱਪ ਮਾਰਦੇ ਆ, ਝੂਠ ਮਾਰਦੇ ਆ, ਜੋ ਇਹਨਾਂ ਨੇ ਝੂਠ ਮਾਰ ਮਾਰ ਕੇ ਆਪਣੀਆਂ ਸਰਕਾਰਾਂ ਬਣਾਈਆਂ ਨੇ, ਇਹ ਬਿਲਕੁਲ ਗਲਤ ਬਣਾਈਆਂ ਨੇ ਔਰ ਲੋਕਾਂ ਦੇ ਨਾਲ ਧੋਖਾ ਕੀਤਾ। ਅਸੀਂ ਇਹੀ ਗੱਲ ਕਹਿੰਦੇ ਆ ਪੰਜਾਬ ਤੋਂ, ਅੱਜ ਸ਼ਤਰਾਣੇ ਹਲਕੇ ਤੋਂ ਮੈਂ ਪਟਿਆਲੇ ਤੋਂ ਮੰਗ ਕਰਦਾ ਵੀ ਇਹ ਆਪਣਾ ਅਹੁਦਾ ਛੱਡ ਕੇ ਕੇਜਰੀਵਾਲ ਪਾਸੇ ਹੋਵੇ। ਔਰ ਮੈਂ ਤਾਂ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਕਿ ਪੰਜਾਬ ਦੀ ਵੀ ਤਫਤੀਸ਼ ਈਡੀ ਨੂੰ ਦੇਵੇ, ਤਾਂ ਕਿ ਪੰਜਾਬ ਦੇ ਵਿੱਚ ਜਿਹੜੀ ਇਹਨਾਂ ਨੇ ਕਰਪਸ਼ਨ ਕੀਤੀ ਆ, ਉਸ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ।